ਜਾਣੀ ਤੁਸੀਂ ਸੰਗਤ ਨੂੰ ਬੇਨਤੀ ਕਰਦੇ ਹੋ ਵੱਧ ਤੋਂ ਵੱਧ ਸਹਿਯੋਗ ਕਰਨ।
ਹਾਂ ਜੀ ਹਾਂ, ਬੇਨਤੀ ਹੈ ਸੰਗਤ ਨੂੰ ਸਾਰੀ ਨੂੰ, ਨਗਰ ਛਾਜਲੀ ਨੂੰ, ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਕੰਮ ਥੋੜ੍ਹਾ ਜਿਹਾ ਰਹਿ ਗਿਆ ਹੁਣ ਤਾਂ, ਬਾਕੀ ਸਾਰਾ ਜਿੱਤ ਰਿਹਾ ਮੋਰਚਾ। ਸੰਗਤ ਦਾ ਬਹੁਤ ਸਹਿਯੋਗ ਸੀ, ਕੋਈ ਜਾਇਦਾਦ ਨਹੀਂ ਹੈਗੀ ਗੁਰੂ ਘਰ 'ਚ, ਸੰਗਤ ਦਾ ਹੀ ਪੈਸਾ ਲੱਗਾ ਰੁਪਈਆ ਰੁਪਈਆ, ਰੁਪਈਆ ਰੁਪਈਆ ਨਾਲ ਬਹੁਤ ਕੰਮ ਹੋ ਗਿਆ। 14 ਸਾਲ ਤੋਂ ਕੰਮ ਚੱਲ ਰਿਹਾ, ਉਦੋਂ ਦੀ ਚੱਲੀ ਜਾਂਦਾ ਕੰਮ, ਹੁਣ ਤੱਕ ਚੱਲੀ ਜਾਂਦਾ। ਹੁਣ ਕੰਪਲੀਟ ਕਰ ਦਾਂਗੇ ਹਾੜੀ ਵੇਲੇ ਨੂੰ, ਚੌਥੇ ਪੰਜਵੇਂ ਮਹੀਨੇ ਦੇ ਵਿੱਚ ਆਪਾਂ ਮਹਾਰਾਜ ਸਰੂਪੇ ਤੇ ਪ੍ਰਕਾਸ਼ ਕਰਾ ਦਾਂਗੇ ਜੀ।
ਠੀਕ ਹੈ ਜੀ।
ਖਾਲਸਾ
ਵਾਹਿਗੁਰੂ ਫਤਿਹ। ਸਾਡੇ ਨਾਲ ਸੇਵਾਦਾਰ ਮੌਜੂਦ ਨੇ ਜੀ। ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹੋਗੇ ਜੋ ਅੱਜ ਸੇਵਾ ਚੱਲ ਰਹੀ ਹੈ ਗੁਰੂ ਘਰ?
ਇਹਨੂੰ 2014 ਦੀ ਸੇਵਾ ਚੱਲ ਰਹੀ ਹੈ ਜੀ।
ਅੱਛਾ ਜੀ।
2014 ਤੋਂ ਸੇਵਾ ਚੱਲ ਰਹੀ ਹੈ ਗੁਰਦੁਆਰੇ ਦੀ। ਇਹ ਮੰਡੀ ਵਾਲਾ ਗੁਰਦੁਆਰਾ ਵੱਜਦਾ ਆਪਣਾ, ਸੰਗਤਸਰ ਗੁਰਦੁਆਰਾ।
ਠੀਕ ਹੈ ਜੀ।
ਇਹਦੇ ਸਹਿਯੋਗ ਦੀ ਬਹੁਤ ਲੋੜ ਹੈ। ਦਰਬਾਰ ਸਾਹਿਬ ਤੁਸੀਂ ਦੇਖ ਲਿਆ, ਬਹੁਤ ਸੋਹਣਾ ਦਰਬਾਰ ਸਾਹਿਬ ਬਣ ਗਿਆ। ਆਹ JCB ਲੱਗ ਰਿਹਾ, ਕੰਪਲੀਟ ਕਰਨਾ ਹੁਣ ਆਪਣੇ। ਇੱਥੇ ਸਾਰੇ ਚੌਰਸ ਬਣ ਕੇ ਪੱਥਰ ਲੱਗ ਜੂਗਾ, ਪੱਥਰ ਲੱਗ ਕੇ ਇੱਥੇ ਚਰਨ ਗੰਗਾ ਬਣ ਜੂਗੀ। ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਸੰਗਤ ਨੂੰ ਬੇਨਤੀ ਹੈ, ਛਾਜਲੀ ਪਿੰਡ ਦੀ ਨੂੰ ਬਹੁਤ ਸਹਿਯੋਗ ਦਿੱਤਾ ਪਹਿਲਾਂ ਵੀ, ਹੁਣ ਵੀ ਉਹ ਸਹਿਯੋਗ ਦੇ ਰਹੇ ਨੇ। ਇੱਕ ਤਾਂ ਮੇਨ ਗੇਟ ਮੈਂਬਰ ਸਾਡਾ, ਉਹ ਕਹਿੰਦਾ ਮੈਂ ਮੇਨ ਗੇਟ ਮੈਂ ਬਣਾਊਂਗਾ, ਜਿਹੜਾ ਮੇਨ ਗੇਟ ਹੈ ਉਹ ਆਪੇ ਬਣਾਊਗਾ, ਸੇਵਾ ਉਹਨੇ ਲਾਈ ਹੈ। ਜਿਹੜਾ ਥੜਾ ਸਾਹਿਬ ਦਾ ਸੇਵਾ ਹੈਗੀ, ਉਹ ਸਾਡੇ ਮੁੰਡੇ ਨੇ ਸਬਜ਼ੀ ਦਾ ਕੰਮ ਕਰਦੇ ਨੇ, ਪਾਲ ਹੋਰੀਂ, ਉਹ ਲਾਉਣਗੇ। ਦੂਜੇ ਨੰਬਰ ਤੇ ਜਿਹੜੀ ਪਾਲਕੀ ਦੀ ਸੇਵਾ ਹੈਗੀ, ਸਾਡੇ ਡਾਕਟਰ ਬੇਅੰਤ ਹੈ, ਉਹ ਲਾਊਗਾ। ਮਾਰੋ ਮਾਰ ਤੇ ਕੰਮ ਚੱਲ ਰਿਹਾ, ਬਹੁਤ ਸੋਹਣਾ ਕੰਮ ਚੱਲ ਰਿਹਾ ਸੇਵਾ ਦਾ।
ਜਾਣੀ ਤੁਸੀਂ ਸੰਗਤ ਨੂੰ ਬੇਨਤੀ ਕਰਦੇ ਹੋ ਵੱਧ ਤੋਂ ਵੱਧ ਸਹਿਯੋਗ ਕਰਨ।
ਹਾਂ ਜੀ ਹਾਂ, ਬੇਨਤੀ ਹੈ ਸੰਗਤ ਨੂੰ ਸਾਰੀ ਨੂੰ, ਨਗਰ ਛਾਜਲੀ ਨੂੰ, ਸੰਗਤ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ। ਕੰਮ ਥੋੜ੍ਹਾ ਜਿਹਾ ਰਹਿ ਗਿਆ ਹੁਣ ਤਾਂ, ਬਾਕੀ ਸਾਰਾ ਜਿੱਤ ਰਿਹਾ ਮੋਰਚਾ। ਸੰਗਤ ਦਾ ਬਹੁਤ ਸਹਿਯੋਗ ਸੀ, ਕੋਈ ਜਾਇਦਾਦ ਨਹੀਂ ਹੈਗੀ ਗੁਰੂ ਘਰ 'ਚ, ਸੰਗਤ ਦਾ ਹੀ ਪੈਸਾ ਲੱਗਾ ਰੁਪਈਆ ਰੁਪਈਆ, ਰੁਪਈਆ ਰੁਪਈਆ ਨਾਲ ਬਹੁਤ ਕੰਮ ਹੋ ਗਿਆ। 14 ਸਾਲ ਤੋਂ ਕੰਮ ਚੱਲ ਰਿਹਾ, ਉਦੋਂ ਦੀ ਚੱਲੀ ਜਾਂਦਾ ਕੰਮ, ਹੁਣ ਤੱਕ ਚੱਲੀ ਜਾਂਦਾ। ਹੁਣ ਕੰਪਲੀਟ ਕਰ ਦਾਂਗੇ ਹਾੜੀ ਵੇਲੇ ਨੂੰ, ਚੌਥੇ ਪੰਜਵੇਂ ਮਹੀਨੇ ਦੇ ਵਿੱਚ ਆਪਾਂ ਮਹਾਰਾਜ ਸਰੂਪੇ ਤੇ ਪ੍ਰਕਾਸ਼ ਕਰਾ ਦਾਂਗੇ ਜੀ।
ਠੀਕ ਹੈ ਜੀ।
ਖਾਲਸਾ
ਵਾਹਿਗੁਰੂ ਫਤਿਹ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਪਿੰਡ ਛਾਜਲੀ ਤੋਂ, ਸ੍ਰੀ ਸਿੰਘਾ ਗੁਰਦੁਆਰਾ, ਜੋ ਕਿ ਉਰੇ ਸੇਵਾ ਚੱਲ ਰਹੀ ਹੈਗੀ ਨਵੇਂ ਦਰਬਾਰ ਸਾਹਿਬ ਦੀ। 2014 ਤੋਂ ਹੀ ਆਰੰਭੀ ਹੋਈ ਹੈ ਇਹ ਸੇਵਾ ਤੇ ਹੁਣ ਚੱਲ ਰਹੀ ਹੈਗੀ। ਤੇ ਤਸਵੀਰਾਂ ਦਿਖਾ ਦਿੰਦੇ ਆਂਗੇ ਤੁਹਾਨੂੰ, ਜੋ ਕਿ ਗੁਰੂ ਘਰ ਦੇ ਵਿੱਚ ਜੋੜੀਆਂ ਦਾ ਕੰਮ ਚੱਲ ਰਿਹਾ ਹੈਗਾ ਤੇ ਰੰਗ ਰੋਗਨ ਦਾ ਵੀ ਚੱਲ ਰਿਹਾ। ਤਸਵੀਰਾਂ ਦੇਖ ਰਹੇ ਹੋ ਤੁਸੀਂ ਛਾਜਲੀ ਤੋਂ, ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਸ਼ਹੀਦ ਸਿੰਘਾਂ ਤੋਂ ਤਸਵੀਰਾਂ ਦਿਖਾ ਰਹੇ ਹਾਂਗੇ, ਜੋ ਕਿ ਆਪਣਾ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਸੇਵਾ ਪੂਰੇ ਜ਼ੋਰ ਸ਼ੋਰ ਨਾਲ ਚੱਲੀ ਹੋਈ ਆ ਤੇ ਕੰਪਲੀਟ ਹੋਣ ਦੇ ਕਿਨਾਰੇ ਤੇ ਜੋੜੀਆਂ ਦਾ ਕੰਮ ਚੱਲ ਰਿਹਾ ਹੈਗਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂਗੇ। ਬਾਕੀ ਇੱਧਰ ਚਰਨ ਗੰਗਾ ਵਗੈਰਾ ਬਣੂਗੀ। ਤਸਵੀਰਾਂ ਦੇਖ ਰਹੇ ਹੋ ਤੁਸੀਂ ਛਾਜਲੀ ਤੋਂ, ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਸ਼ਹੀਦ ਸਿੰਘਾਂ ਪਿੰਡ ਛਾਜਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜੀ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਮੰਡੀ ਵਾਲਾ ਗੁਰੂ ਘਰ ਵੀ ਕਹਿੰਦੇ ਨੇ ਜੀ ਇਹਨੂੰ।
ਤੁਸੀਂ ਦੇਖ ਰਹੇ ਹੋ ਜੀ, ਜੋ ਕਿ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਵਿਖੇ ਸੇਵਾ ਚੱਲ ਰਹੀ ਹੈਗੀ ਤੇ ਚਰਨ ਗੰਗਾ ਦੀ ਸੇਵਾ ਚੱਲ ਰਹੀ ਹੈਗੀ ਤੇ ਇੱਧਰ ਜੋੜੀਆਂ ਦਾ ਕੰਮ ਚੱਲ ਰਿਹਾ ਹੈਗਾ ਤੇ ਦਰਬਾਰ ਸਾਹਿਬ ਨਵਾਂ ਤਿਆਰ ਹੋ ਰਿਹਾ ਜੀ। ਤਸਵੀਰਾਂ ਦਿਖਾ ਰਹੇ ਤੁਹਾਨੂੰ ਜੋ ਕਿ ਦਰਬਾਰ ਸਾਹਿਬ ਨਵਾਂ ਤਿਆਰ ਹੋ ਰਿਹਾ। ਮੰਡੀ ਵਾਲਾ ਗੁਰੂ ਘਰ ਵੀ ਕਹਿੰਦੇ ਨੇ ਜੀ ਇਹਨੂੰ। ਤਸਵੀਰਾਂ ਦੇਖ ਰਹੇ ਹੋ ਤੁਸੀਂ ਸ੍ਰੀ ਸੰਗਤਸਰ ਸਾਹਿਬ ਤੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੀ, ਜੋ ਕਿ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਹੈਗੀ, ਨਵੇਂ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਜਿਹੜਾ ਵੀ ਕੰਮ ਅਧੂਰਾ ਉਹ ਪੂਰਾ ਕਰ ਰਹੇ ਨੇ ਜੀ ਤੇ ਹਾੜੀ ਤੱਕ ਮਹਾਰਾਜ ਦੇ ਪ੍ਰਕਾਸ਼ ਹੋ ਜਾਣਗੇ ਇਸ ਨਵੇਂ ਦਰਬਾਰ ਸਾਹਿਬ ਦੇ ਵਿੱਚ, ਸੇਵਾਦਾਰਾਂ ਦਾ ਕਹਿਣਾ। ਤਸਵੀਰਾਂ ਦੇਖ ਲਓ ਤੁਸੀਂ ਪਿੰਡ ਛਾਜਲੀ ਤੋਂ, ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ ਸ਼ਹੀਦ ਸਿੰਘਾਂ ਪਿੰਡ ਛਾਜਲੀ ਦੀਆਂ ਤਸਵੀਰਾਂ ਦਿਖਾ ਰਹੇ ਜੀ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਮੰਡੀ ਵਾਲਾ ਗੁਰੂ ਘਰ ਵੀ ਕਹਿੰਦੇ ਨੇ ਜੀ ਇਹਨੂੰ।